Daaku ਤਿੰਨ ਸੌ ਸੱਤ ਦੇ ਪਰਿਵਾਰ ਚੋਂ ਇਸ ਵੇਲੇ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਆ। ਜੀ ਹਾਂ, ਉਹੀ daaku ਤਿੰਨ ਸੌ ਸੱਤ ਜੋ ਆਪਣੇ ਮਾਂ-ਪਿਓ ਦੇ ਨਾਲ ਹਾਸੇ ਭਰੀਆਂ ਵੀਡੀਓਜ਼ ਬਣਾ ਕੇ ਮਸ਼ਹੂਰ ਹੋਇਆ ਸੀ ਅਤੇ ਜਿਸ ਦੇ ਚਾਹੁਣ ਵਾਲਿਆਂ ਦੀ ਗਿਣਤੀ ਲੱਖਾਂ ਵਿੱਚ ਹੈ, ਪਰ ਹੁਣ ਉਸ ਦੇ ਪਰਿਵਾਰ ਚੋਂ ਇੱਕ ਬਹੁਤ ਹੀ ਦੁਖਦਾਈ ਅਤੇ ਦਿਲ ਤੋੜ ਦੇਣ ਵਾਲੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਜਿਵੇਂ ਪਤਾ ਹੀ ਹੈ ਕਿ daaku ਤਿੰਨ ਸੌ ਸੱਤ ਦੇ ਪਿਤਾ ਜੀ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ। ਜਦੋਂ ਡਾਕੂ ਨੇ ਨਵਾਂ ਵਲੌਗ ਸਾਂਝਾ ਕੀਤਾ ਤਾਂ ਉਸ ਦੀ ਮਾਂ ਆਪਣੇ ਜੀਵਨ ਸਾਥੀ ਨੂੰ ਯਾਦ ਕਰਕੇ ਭੁੱਬਾਂ ਮਾਰ-ਮਾਰ ਕੇ ਰੋਣ ਲੱਗ ਪਈ। ਡਾਕੂ ਖੁਦ ਵੀ ਕਾਫੀ ਭਾਵੁਕ ਹੋ ਗਿਆ ਅਤੇ ਉਸ ਦੀ ਪਤਨੀ ਵੀ ਰੋ ਪਈ। ਡਾਕੂ ਨੇ ਰੋਂਦੇ ਹੋਏ ਦੱਸਿਆ ਕਿ ਜਦੋਂ ਮਾੜੇ ਦਿਨ ਸਨ ਤਾਂ ਅਸੀਂ ਬਹੁਤ ਮੁਸੀਬਤਾਂ ਝੱਲੀਆਂ, ਕਈ ਵਾਰੀ ਤਾਂ ਦੋ ਟਾਈਮ ਦੀ ਰੋਟੀ ਵੀ ਔਖੀ ਹੋ ਜਾਂਦੀ ਸੀ, ਪਰ ਜਦੋਂ ਰੱਬ ਨੇ ਚੰਗੇ ਦਿਨ ਲਿਆਂਦੇ ਤਾਂ ਉਸ ਵੇਲੇ ਸਾਡੇ ਪਿਤਾ ਜੀ ਸਾਨੂੰ ਛੱਡ ਗਏ। ਇਹ ਦਰਦ ਸਾਡੇ ਦਿਲਾਂ ਵਿੱਚ ਸਦਾ ਲਈ ਰਹੇਗਾ। ਉਹਨਾਂ ਦੀ ਘਾਟ ਹਮੇਸ਼ਾ ਹੀ ਰਹੇਗੀ ਕਿਉਂਕਿ ਸਾਡੇ ਪਰਿਵਾਰ ਨੇ ਮੁਸ਼ਕਲ ਸਮੇਂ ਵਿੱਚ ਲੋਕਾਂ ਨੂੰ ਫਨੀ ਵੀਡੀਓਜ਼ ਬਣਾ ਕੇ ਹਸਾਇਆ, ਪਰ ਜਦੋਂ ਖੁਦ ਹੱਸਣ ਦੇ ਦਿਨ ਆਏ ਤਾਂ ਡੈਡੀ ਇਸ ਦੁਨੀਆ ਤੋਂ ਚਲੇ ਗਏ। ਵਲੌਗ ਵਿੱਚ ਡਾਕੂ ਦਾ ਹਰ ਸ਼ਬਦ ਉਸ ਦੇ ਪਿਤਾ ਦੀ ਯਾਦ ਨਾਲ ਭਰਿਆ ਹੋਇਆ ਸੀ। ਉਹਨਾਂ ਦੀਆਂ ਵੀਡੀਓਜ਼ ਹਮੇਸ਼ਾ ਪਰਿਵਾਰ ਨਾਲ ਬੈਠ ਕੇ ਵੇਖਣ ਵਾਲੀਆਂ ਹੁੰਦੀਆਂ ਨੇ, ਹਮੇਸ਼ਾ ਕੋਈ ਨਾ ਕੋਈ ਸੇਧ ਦੇ ਕੇ ਜਾਂਦੇ ਹਨ। ਅਸੀਂ daaku ਤਿੰਨ ਸੌ ਸੱਤ ਦੇ ਪਰਿਵਾਰ ਲਈ ਦਿਲੋਂ ਅਰਦਾਸ ਕਰਦੇ ਹਾਂ ਤੇ ਤੁਸੀਂ ਵੀ ਕਮੈਂਟ ਕਰਕੇ ਡਾਕੂ ਤੇ ਉਸਦੇ ਪਰਿਵਾਰ ਨੂੰ ਹੌਸਲਾ ਜ਼ਰੂਰ ਦਿਓ। ਤੇ ਜੇ ਤੁਸੀਂ ਹਰ ਇੱਕ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।